ਪਿੰਡ ਦੇ ਬਿਲਕੁਲ ਸਿਰੇ ਤੇ ਜਾ ਕੇ ਇੱਕ ਛੋਟਾ ਜਿਹਾ ਘਰ ਸੀ, ਮਿੱਟੀ ਦਾ ਘਰ, ਬਾਹਰ ਨਿੰਮ ਦਾ ਦਰਖ਼ਤ ਤੇ ਆਂਗਣ ਵਿੱਚ ਪੁਰਾਣਾ ਚੁੱਲ੍ਹਾ। ਉਸ ਘਰ ਵਿੱਚ ਕਰਨੈਲ ਸਿੰਘ ਦੀ ਬੁੱਢੀ ਮਾਂ ਗੁਰਮੇਲ ਕੌਰ ਰਹਿੰਦੀ ਸੀ। ਕਰਨੈਲ ਸਿੰਘ ਫ਼ੌਜ ਵਿੱਚ ਸੇਵਾ ਕਰਦਾ ਸੀ, ਮਹੀਨਿਆਂ ਤੱਕ ਘਰ ਨਹੀਂ ਆਉਂਦਾ ਸੀ। ਇੱਕ ਦਿਨ ਛੁੱਟੀ ਮਿਲੀ, ਦਿਲ ਵਿੱਚ ਮਾਂ ਨੂੰ ਵੇਖਣ ਦੀ ਖੁਸ਼ੀ ਨਾਲ ਭਰਿਆ ਹੋਇਆ ਜਦ ਘਰ ਆਇਆ ਤਾਂ ਦੇਖਦਾ ਹੈ ਕਿ ਮਾਂ ਬਹੁਤ ਕਮਜ਼ੋਰ ਹੋ ਗਈ ਸੀ। ਚਿਹਰੇ ਤੇ ਪੀਲਾਪਨ ਸੀ, ਅੱਖਾਂ ਹੌਲੀਆਂ ਤੇ ਹੱਥ ਕੰਬਦੇ ਹੋਏ। ਕਰਨੈਲ ਸਿੰਘ ਨੇ ਪੁੱਛਿਆ, "ਮਾਂ, ਇਹ ਕੀ ਹਾਲ ਬਣਾ ਲਿਆ ਤੂੰ? ਖਾਂਦੀ ਨਹੀਂ ਕੁਝ?" ਮਾਂ ਹੌਲੀ ਆਵਾਜ਼ ਵਿੱਚ ਕਹਿੰਦੀ, "ਪੁੱਤ, ਉਮਰ ਹੋ ਗਈ ਹੈ, ਹੁਣ ਤਾਕਤ ਕਿੱਥੇ?" ਪੁੱਤ ਕਹਿੰਦਾ, "ਮਾਂ, ਕਿਉਂ ਨਾ ਮੈਂ ਤੇਰੇ ਲਈ ਇੱਕ ਮੱਝ ਖਰੀਦ ਲਵਾਂ? ਇਸ ਬਹਾਨੇ ਨਾਲੇ ਤਾਂ ਤੂੰ ਕੁਝ ਕਿੱਤੇ ਲੱਗੀ ਰਹੇਂਗੀ, ਕੱਲੀ ਬੈਠੀ ਦਾ ਮਨ ਨਹੀਂ ਡੋਲੂਗਾ, ਤੇ ਨਾਲੇ ਮੱਝ ਦਾ ਦੁੱਧ ਪੀਵੇਂਗੀ, ਖੀਰ ਬਣਾਵੇਂਗੀ, ਸੇਵੀਆਂ ਬਣਾ ਕੇ ਖਾਵੇਂਗੀ, ਤਾਂ ਤੇਰੇ 'ਚ ਕੁਝ ਜਾਨ ਵੀ ਪੈ ਜਾਊਗੀ।" ਮਾਂ ਨੇ ਵੀ ਹਾਂ 'ਚ ਸਿਰ ਹਿਲਾ ਦਿੱਤਾ। ਪੁੱਤ ਨੇ ਵੀ ਫੈਸਲਾ ਕੀਤਾ ਤੇ ਉਸਨੇ ਮਾਂ ਲਈ ਇੱਕ ਸੋਹਣੀ ਮੱਝ ਖਰੀਦ ਲਈ। ਕਹਿੰਦਾ, "ਮਾਂ, ਹੁਣ ਹਰ ਰੋਜ਼ ਮੱਝ ਦਾ ਤਾਜ਼ਾ ਦੁੱਧ ਪੀਆ ਕਰ, ਖੀਰ ਬਣਾਇਆ ਕਰ, ਸੇਵੀਆਂ ਬਣਾਇਆ ਕਰ, ਦਹੀਂ ਬਣਾਇਆ ਕਰ, ਮੱਖਣ ਬਣਾਇਆ ਕਰ, ਤੇ ਫਿਰ ਤੂੰ ਵੇਖੀਂ ਕਿੰਨੀ ਤੰਦਰੁਸਤ ਹੋ ਜਾਵੇਂਗੀ।" ਮਾਂ ਮੁਸਕਰਾ ਕੇ ਸਿਰ ਹਿਲਾ ਦਿੰਦੀ ਹੈ। ਪਰ ਪੁੱਤ ਨੂੰ ਕੀ ਪਤਾ ਸੀ ਕਿ ਇਹ ਘਰ ਕਿਸੇ ਹੋਰ ਦੀ ਨਜ਼ਰ ਚੜ੍ਹਿਆ ਪਿਆ ਹੈ। ਕੁਝ ਮਹੀਨੇ ਬੀਤ ਗਏ, ਫੌਜੀ ਮੁੜ ਡਿਊਟੀ ਤੇ ਚਲਾ ਗਿਆ ਸੀ। ਮਾਂ ਹਰ ਸ਼ਾਮ ਚੁੱਲ੍ਹੇ ਤੇ ਖੀਰ ਬਣਾਉਂਦੀ, ਪਰ ਆਪਣੇ ਲਈ ਨਹੀਂ। ਆਪ ਨਹੀਂ ਸੀ ਖਾਂਦੀ ਉਹ ਖੀਰ ਨੂੰ। ਖੀਰ ਬਣਾ ਕੇ ਥਾਲ ਵਿੱਚ ਪਾ ਕੇ ਉਹਨੂੰ ਠੰਡੀ ਕਰਕੇ ਉਹ ਵਿਹੜੇ ਦੇ ਵਿੱਚ ਲੈ ਆ ਕੇ ਹੌਲੀ ਇੱਕ ਦਿਨ ਆਵਾਜ਼ ਦਿੰਦੀ, "ਆ ਜਾ ਮੇਰੀ ਬਿੱਲ ਮਟਕ, ਠੰਡੀ ਖੀਰ ਛੜੱਪ। ਆ ਜਾ ਮੇਰੀ ਬਿੱਲ ਮਟਕ, ਠੰਡੀ ਖੀਰ ਛੜੱਪ।" ਅਤੇ ਦੇਖੋ, ਕਮਾਲ ਦੀ ਗੱਲ ਇਹ ਸੀ ਕਿ ਹਰ ਰਾਤ ਇੱਕ ਕਾਲੀ ਬਿੱਲੀ ਆਉਂਦੀ, ਅੱਖਾਂ ਅੱਗ ਵਾਂਗ ਚਮਕਦੀਆਂ, ਲੰਮੀ ਪੂਛ ਹਵਾ ਵਿੱਚ ਹਿੱਲਦੀ ਤੇ ਆ ਕੇ ਸਾਰੀ ਖੀਰ ਚੱਟ ਕਰ ਜਾਂਦੀ ਤੇ ਛਲਾਂਗ ਮਾਰ ਕੇ ਛੱਤ ਉੱਤੋਂ ਦੀ ਫਿਰ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦੀ। ਮਾਂ ਡਰਦੀ ਸੀ, ਉਹ ਬਿੱਲੀ ਡਰਾਉਂਦੀ ਸੀ, ਕਹਿੰਦੀ ਸੀ, "ਜੇ ਤੂੰ ਮੈਨੂੰ ਖੀਰ ਨਾ ਬਣਾ ਕੇ ਦਿੱਤੀ ਤਾਂ ਮੈਂ ਤੈਨੂੰ ਖਾ ਜਾਵਾਂਗੀ।" ਬਿੱਲੀ ਮਾਂ ਨੂੰ ਘੂਰਦੀ ਸੀ ਤੇ ਕਹਿੰਦੀ ਸੀ, "ਜੇ ਖੀਰ ਬਿਨਾਂ ਤੈਨੂੰ ਜਿੰਦਾ ਨਹੀਂ ਛੱਡਾਂਗੀ।" ਇਸੇ ਡਰ ਕਰਕੇ ਮਾਂ ਹਰ ਰੋਜ਼ ਖੀਰ ਬਣਾਉਂਦੀ ਤੇ ਉਸ ਬਿੱਲੀ ਨੂੰ ਖਵਾਉਂਦੀ ਰਹੀ। ਮਾਂ ਦਿਨੋਂ ਦਿਨ ਕਮਜ਼ੋਰ ਹੁੰਦੀ ਗਈ, ਜਿਵੇਂ ਬਿੱਲੀ ਉਸ ਦੀ ਜਾਨ ਖਾ ਰਹੀ ਹੋਵੇ।
ਕੁਝ ਮਹੀਨੇ ਬੀਤ ਗਏ, ਫੌਜੀ ਮੁੜ ਛੁੱਟੀ ਤੇ ਆਇਆ। ਜਦ ਮਾਂ ਨੂੰ ਦੇਖਿਆ, ਉਹ ਹੋਰ ਵੀ ਕਮਜ਼ੋਰ ਸੀ, ਹੱਡੀਆਂ ਜਿਵੇਂ ਚਮੜੀ ਤੋਂ ਬਾਹਰ ਨਿਕਲ ਰਹੀਆਂ ਸਨ। ਉਸ ਨੇ ਹੈਰਾਨ ਹੋ ਕੇ ਪੁੱਛਿਆ, "ਮਾਂ, ਤੂੰ ਤਾਂ ਹੋਰ ਵੀ ਕਮਜ਼ੋਰ ਹੋ ਗਈ, ਮੱਝ ਦਾ ਦੁੱਧ ਨਹੀਂ ਪੀਂਦੀ?" ਮਾਂ ਡਰੀਆਂ ਹੋਈਆਂ ਅੱਖਾਂ ਨਾਲ ਕਹਿੰਦੀ, "ਪੁੱਤ, ਮੈਂ ਤਾਂ ਖੀਰ ਹਰ ਰੋਜ਼ ਬਣਾਉਂਦੀ ਹਾਂ, ਪਰ..." ਕਰਨੈਲ ਸਿੰਘ ਨੇ ਪੁੱਛਿਆ, "ਪਰ ਕੀ ਮਾਂ?" ਮਾਂ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਇੱਕ ਬਿੱਲੀ ਆਉਂਦੀ ਹੈ ਹਰ ਰਾਤ ਤੇ ਮੈਨੂੰ ਕਹਿੰਦੀ ਹੈ ਕਿ ਮੇਰੇ ਵਾਸਤੇ ਖੀਰ ਬਣਾ ਕੇ ਰੱਖ, ਜੇ ਤੂੰ ਖੀਰ ਨਹੀਂ ਬਣਾਵੇਂਗੀ ਤਾਂ ਮੈਂ ਤੈਨੂੰ ਮਾਰ ਦੇਵਾਂਗੀ। ਤੇ ਸਾਰੇ ਦੁੱਧ ਦੀ ਖੀਰ ਮੈਂ ਉਹਦੇ ਲਈ ਬਣਾ ਕੇ ਰੱਖਦੀ ਹਾਂ ਤੇ ਉਹ ਸਾਰੀ ਖੀਰ ਖਾ ਕੇ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦੀ ਹੈ।" ਫੌਜੀ ਨੂੰ ਗੁੱਸਾ ਆ ਗਿਆ। ਉਹ ਕਹਿੰਦਾ, "ਮਾਂ, ਅੱਜ ਰਾਤ ਫਿਰ ਉਹ ਬਿੱਲੀ ਆਵੇਗੀ ਤਾਂ ਮੈਂ ਦੇਖਦਾ ਹਾਂ।" ਰਾਤ ਹੋ ਗਈ। ਮਾਂ ਨੇ ਡਰਦੇ ਹੋਏ ਖੀਰ ਬਣਾਈ ਵੀ ਪਤਾ ਨਹੀਂ ਅੱਜ ਕੀ ਹੋਵੇਗਾ। ਚੁੱਲ੍ਹੇ ਤੋਂ ਉਤਾਰੀ, ਥਾਲ ਵਿੱਚ ਪਾਈ, ਠੰਡੀ ਕੀਤੀ ਤੇ ਵਿਹੜੇ ਵਿੱਚ ਲਿਜਾ ਕੇ ਰੱਖਤੀ ਤੇ ਆਵਾਜ਼ ਵਿੱਚ ਬੋਲੀ, "ਆ ਜਾ ਮੇਰੀ ਬਿੱਲ ਮਟਕ, ਠੰਡੀ ਖੀਰ ਛੜੱਪ। ਆ ਜਾ ਮੇਰੀ ਬਿੱਲ ਮਟਕ, ਠੰਡੀ ਖੀਰ ਛੜੱਪ।" ਜਦੋਂ ਦੋ ਵਾਰੀ ਮਾਂ ਨੇ ਐਦਾਂ ਕਿਹਾ ਤਾਂ ਇੱਕਦਮ ਇੱਕ ਬਿੱਲੀ ਛੱਤ ਉੱਤੋਂ ਦੀ ਛਲਾਂਗ ਮਾਰ ਕੇ ਵਿਹੜੇ ਦੇ ਵਿੱਚ ਆ ਗਈ ਤੇ ਕਰਨੈਲ ਸਿੰਘ ਪਹਿਲਾਂ ਹੀ ਇੱਕ ਲੋਹੇ ਦਾ ਚਿਮਟਾ ਅੰਗੀਠੀ ਵਿੱਚ ਗਰਮ ਕਰ ਰਿਹਾ ਸੀ। ਉਸਨੇ ਚਿਮਟੇ ਨੂੰ ਪੂਰਾ ਤਪਾ ਰੱਖਿਆ ਸੀ। ਅਚਾਨਕ ਜਦੋਂ ਕਾਲੀ ਬਿੱਲੀ ਛੱਤ ਤੋਂ ਛਲਾਂਗ ਮਾਰ ਕੇ ਆਂਗਣ ਵਿੱਚ ਆਈ, ਅੱਖਾਂ ਅੱਗ ਵਰਗੀਆਂ, ਦੰਦ ਚਮਕਦੇ ਹੋਏ, ਜਦੋਂ ਖੀਰ ਪੀਣ ਨੂੰ ਝੁਕੀ ਤਾਂ ਕਰਨੈਲ ਸਿੰਘ ਨੇ ਤਪੇ ਚਿਮਟੇ ਨੂੰ ਉਸ ਦੇ ਕੰਨਾਂ ਤੇ ਮਾਰਿਆ। ਬਿੱਲੀ ਮਿਆਉਂ ਮਿਆਉਂ ਕਰਦੀ ਹੋਈ ਦੌੜ ਗਈ ਤੇ ਪਤਾ ਨਹੀਂ ਕਿੱਧਰ ਗਾਇਬ ਹੋ ਗਈ। ਮਾਂ ਕੰਬ ਰਹੀ ਸੀ, ਪਰ ਪੁੱਤ ਨੇ ਕਿਹਾ, "ਮਾਂ, ਡਰਨ ਦੀ ਲੋੜ ਨਹੀਂ, ਹੁਣ ਇਹ ਬਿੱਲੀ ਕਦੇ ਨਹੀਂ ਆਵੇਗੀ।" ਦੂਜੇ ਦਿਨ ਕਰਨੈਲ ਸਿੰਘ ਥੋੜ੍ਹੀ ਸ਼ਰਾਬ ਪੀ ਕੇ ਆਇਆ। ਉਹ ਹੱਸਦਾ ਹੋਇਆ ਕਹਿੰਦਾ, "ਮਾਂ, ਅੱਜ ਫੇਰ ਬੁਲਾ ਆਪਦੀ ਬਿੱਲ ਮਟਕ ਨੂੰ, ਵੇਖੀਏ ਆਉਂਦੀ ਹੈ ਕਿ ਨਹੀਂ।" ਮਾਂ ਨੇ ਕਿਹਾ, "ਪੁੱਤ, ਉਹ ਅੱਜ ਨਹੀਂ ਆਵੇਗੀ, ਕੱਲ੍ਹ ਤੂੰ ਉਹਨੂੰ ਬਹੁਤ ਕੁੱਟਿਆ ਹੈ।" ਪਰ ਫੌਜੀ ਮੰਨਣ ਨੂੰ ਤਿਆਰ ਨਹੀਂ ਸੀ। ਉਹਨੇ ਫੇਰ ਕਿਹਾ, "ਮਾਂ, ਅੱਜ ਬੁਲਾ ਕੇ ਦੇਖ, ਦੇਖਦੇ ਹਾਂ ਅੱਜ ਕਿਵੇਂ ਆਉਂਦੀ ਹੈ।" ਮਾਂ ਫੇਰ ਕਹਿੰਦੀ, "ਚੱਲ ਦੇਖਦੀ ਹਾਂ ਪੁੱਤ, ਤੂੰ ਕਿਹੜਾ ਹਿੰਡ ਛੱਡਣ ਵਾਲਾ ਹੈਗਾ।" ਮਾਂ ਨੇ ਖੀਰ ਬਣਾਈ, ਥਾਲ ਵਿੱਚ ਪਾਈ ਤੇ ਵਿਹੜੇ ਵਿੱਚ ਰੱਖ ਦਿੱਤੀ ਤੇ ਦੋ ਵਾਰੀ ਕਿਹਾ, "ਆ ਜਾ ਮੇਰੀ ਬਿੱਲ ਮਟਕ, ਠੰਡੀ ਖੀਰ ਛੜੱਪ। ਆ ਜਾ ਮੇਰੀ ਬਿੱਲ ਮਟਕ, ਠੰਡੀ ਖੀਰ ਛੜੱਪ।" ਕੁਝ ਪਲ ਦੀ ਚੁੱਪੀ, ਹਵਾ ਰੁਕ ਗਈ। ਅਚਾਨਕ ਬਾਹਰੋਂ ਇੱਕ ਆਵਾਜ਼ ਆਈ, "ਕਿੱਥੋਂ ਆਵਾਂ ਰੰਨੇ, ਕੱਲ੍ਹ ਫੌਜੀ ਨੇ ਮੇਰੇ ਕੰਨ ਭੰਨੇ।"